ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸਿੱਖਾਂਗੇ ਕਿ ਜਿਹੜੇ E C C ਡੇ ਵਾਲੇ ਦਿਨ ਫਾਰਮ ਫਿਲ ਕਰਨਾ ਹੁੰਦਾ ਆਪਣੀ ਐਕਟੀਵਿਟੀਜ਼ ਜਿਹੜੀ ਆਪਣੀ ਕਰਨ ਤੋਂ ਬਾਅਦ, ਤਾਂ ਉਸ ਨੂੰ ਕਿਵੇਂ ਫਿਲ ਕਰਨਾ। ਤਾਂ ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਗਰੁੱਪਸ ਬਣੇ ਹੋਏ ਨੇ, ਉਹਦੇ ਵਿੱਚ ਇਹ ਤੁਹਾਨੂੰ ਸਭ ਨੂੰ ਲਿੰਕ ਸ਼ੋ ਹੋਇਆ ਹੋਏਗਾ, ਮੋਨੀਟਰਿੰਗ ਫਾਰਮ ਲਿੰਕ, ਇਹ ਵਾਲਾ ਆਉਂਦਾ। ਇਹਦੇ ਵਿੱਚ ਜਦੋਂ ਤੁਸੀਂ ਆਪਣੀ ਐਕਟੀਵਿਟੀ ਸਾਰੀ ਕਰ ਲਈ, ਉਸ ਤੋਂ ਬਾਅਦ ਤੁਸੀਂ ਇਹ ਲਿੰਕ ਤੇ ਕਲਿੱਕ ਕਰਨਾ ਤੇ ਇਹਨੂੰ ਫਾਰਮ ਫਿਲ ਕਰਨਾ। ਇਹ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਸ ਟਾਈਪ ਦਾ ਇੱਕ ਪੰਜੀਕਰਨ ਫਾਰਮ ਸ਼ੋ ਹੋਏਗਾ, ਈ ਸੀ ਈ ਦਿਵਸ ਪੰਜੀਕਰਨ ਫਾਰਮ। ਇਹਦੇ ਵਿੱਚ ਜਦੋਂ ਤੁਹਾਨੂੰ ਇਹ ਸਾਰਾ ਫਾਰਮ ਸ਼ੋ ਹੋਇਆ, ਇਹਦੇ ਵਿੱਚ ਤੁਸੀਂ ਆਪਣਾ ਫਿਲ ਕਰਨਾ ਸ਼ੁਰੂ ਕਰ ਦੇਣਾ। ਜਿਵੇਂ ਤੁਹਾਡਾ ਨਾਮ ਜੋ ਹੈ, ਮੰਨ ਲਓ ਮੈਂ ਕਿਸੇ ਪਰਮਜੀਤ ਕੌਰ ਦਾ ਨਾਮ, ਉਹਨਾਂ ਦਾ ਫੋਨ ਨੰਬਰ ਜੋ ਹੈ, ਠੀਕ ਹੈ। ਉਸ ਤੋਂ ਬਾਅਦ ਕੋਈ ਨੰਬਰ ਭਰਤਾ, ਜੋ ਵੀ ਤੁਹਾਡਾ ਫੋਨ ਨੰਬਰ ਹੋਏਗਾ ਉਹ ਭਰਨਾ ਤੁਸੀਂ। ਉਸ ਤੋਂ ਬਾਅਦ ਤੁਹਾਡੇ ਜ਼ਿਲ੍ਹੇ ਦਾ ਕੀ ਨਾਮ ਹੈ, ਜਿਵੇਂ ਮਾਨਸਾ। ਉਸ ਤੋਂ ਬਾਅਦ ਬਲਾਕ ਮਾਨਸਾ ਦਾ ਕਿਹੜਾ ਬਲਾਕ ਹੈ ਤੁਹਾਡਾ, ਅੱਗੋਂ ਆਪਣਾ ਪਟਿਆਲਾ ਦਾ ਬਲਾਕ ਕਿਹੜਾ ਹੈ, ਤਾਂ ਜਿਵੇਂ ਆਪਾਂ ਸਨੌਰ ਭਰਦੇ ਹਾਂ। ਇਸ ਤੋਂ ਬਾਅਦ ਤੁਹਾਡਾ ਆਂਗਣਵਾੜੀ ਦਾ ਕੋਡ ਜਿਹੜਾ ਤੁਹਾਡਾ ਗਿਆਰਾਂ ਡਿਜਿਟ ਦਾ ਹੁੰਦਾ, ਤੀਹ ਚਾਰ ਸੌ ਅੱਸੀ ਨੱਬੇ ਪੰਜ ਸੌ, ਮੰਨ ਲਓ ਪੱਚੀ ਭਰਤਾ। ਤਾਂ ਇੱਥੇ ਆਪਾਂ ਨੂੰ ਅੱਗੇ ਜ਼ੀਰੋ ਵੀ ਲਗਾਉਣੀ ਪਏਗੀ, ਤਾਂ ਆਪਣਾ ਇਹ ਗਿਆਰਾਂ ਡਿਜਿਟ ਦਾ ਬਣਦਾ, ਠੀਕ ਹੈ। ਜ਼ੀਰੋ ਤੇਈ ਚਾਰ ਸੌ ਅੱਸੀ ਨੱਬੇ ਜੋ ਵੀ ਆਪਣਾ ਕੋਡ ਹੈ, ਸਾਰਿਆਂ ਦੇ ਆਂਗਣਵਾੜੀ ਸੈਂਟਰ ਦਾ ਜੋ ਵੀ ਕੋਡ ਹੈ ਗਿਆਰਾਂ ਡਿਜਿਟ ਦਾ, ਇੱਥੇ ਫਿਲ ਕਰਨਾ। ਉਸ ਤੋਂ ਬਾਅਦ ਕੀ ਹੈ ਕਿ ਤੁਹਾਡੀ ਆਂਗਣਵਾੜੀ ਸਥਿਤ ਕਿੱਥੇ ਹੈ। ਤੁਹਾਡੀ ਆਂਗਣਵਾੜੀ ਕੋਲੋਕੇਟਡ ਸਕੂਲ ਦਾ ਮਤਲਬ ਹੈ ਕਿ ਸਕੂਲ ਦੇ ਅੰਦਰ ਹੈ ਤੇ ਸਕੂਲ ਤੋਂ ਬਾਹਰ ਹੈ, ਸਟੈਂਡ ਅਲੋਨ ਹੈ। ਤਾਂ ਤੁਹਾਡੀ ਜੇ ਸਕੂਲ ਦੇ ਅੰਦਰ ਤੁਸੀਂ ਕਾਮਨ ਬਿਲਡਿੰਗ ਸ਼ੇਅਰ ਕਰ ਰਹੇ ਹੋ ਤਾਂ ਤੁਸੀਂ ਕੋਲੋਕੇਟਡ ਪਾਉਂਗੇ। ਜੇ ਤੁਹਾਡਾ ਅਲੱਗ ਤੋਂ ਤੁਹਾਡਾ ਸੈਪਰੇਟ ਬਣਿਆ ਹੋਇਆ ਤੁਹਾਡਾ ਆਂਗਣਵਾੜੀ ਸੈਂਟਰ ਹੈ, ਜਿਹੜਾ ਓਨ ਬਿਲਡਿੰਗ ਹੈ ਜਾਂ ਤੁਹਾਡੀ ਧਰਮਸ਼ਾਲਾ ਹੈ ਜਾਂ ਕੁਛ ਵੀ ਹੈ, ਤਾਂ ਉਹ ਸਕੂਲ ਤੋਂ ਬਾਹਰ ਪਾਉਣਗੇ, ਠੀਕ ਹੈ। ਤਾਂ ਇਹਦੇ ਵਿੱਚ ਜਿਵੇਂ ਵੀ ਤੁਹਾਡਾ ਹੈਗਾ ਸਕੂਲ ਤੋਂ ਬਾਹਰ, ਤਾਂ ਆਪਾਂ ਉਹ ਪਾਤਾ, ਸਟੈਂਡ ਅਲੋਨ ਹੈ ਆਪਣੀ। ਤਾਂ ਤੁਹਾਡੇ ਆਂਗਣਵਾੜੀ ਵਿੱਚ ਤਿੰਨ ਤੋਂ ਛੇ ਵਰਿਆਂ ਦੇ ਕਿੰਨੇ ਬੱਚੇ ਨਿਯਮਤ ਰੂਪ ਵਿੱਚ, ਮਤਲਬ ਰੈਗੂਲਰ ਜਿਹੜੇ ਤੁਹਾਡੇ ਬੱਚੇ ਤੁਹਾਡੇ ਕੋਲ ਤਿੰਨ ਤੋਂ ਛੇ ਸਾਲ ਦੇ ਰੈਗੂਲਰ ਬੱਚਿਆਂ ਦੀ ਜੋ ਅਟੈਂਡੈਂਸ ਹੈ, ਉਹ ਕਿੰਨੇ ਬੱਚੇ ਨੇ ਜਿਹੜੇ ਤੁਹਾਡੇ ਕੋਲ ਡੇਲੀ ਆਉਂਦੇ ਆ।
ਤਾਂ ਪੰਜ ਤੋਂ ਘੱਟ ਨੇ, ਪੰਜ ਤੋਂ ਪੰਦਰਾਂ ਨੇ, ਪੰਜ ਤੋਂ ਪੰਜ ਤੋਂ ਪੰਦਰਾਂ, ਮੰਨ ਲਓ ਸਾਡੇ ਕੋਲ ਅੱਠ ਬੱਚੇ ਨੇ ਜਿਹੜੇ ਮੇਰੇ ਕੋਲ ਰੈਗੂਲਰ ਆ ਰਹੇ ਨੇ, ਤਾਂ ਮੈਂ ਪੰਜ ਤੋਂ ਪੰਦਰਾਂ ਸਿਲੈਕਟ ਕੀਤਾ। ਜੇ ਪੰਜ ਤੋਂ ਘੱਟ ਨੇ ਤਾਂ ਉੱਪਰ ਕਰਾਂਗੇ, ਜੇ ਉਸ ਤੋਂ ਵੀ ਜ਼ਿਆਦਾ ਨੇ, ਮੰਨ ਲਓ ਪੰਦਰਾਂ ਤੋਂ ਜ਼ਿਆਦਾ ਨੇ, ਤਾਂ ਪੰਦਰਾਂ ਤੋਂ ਪੱਚੀ 'ਚ। ECE ਦਿਵਸ ਦੇ ਵਿੱਚ ਕਿੰਨੇ ਪਿਤਾ ਸ਼ਾਮਲ ਹੋਏ? ਮਤਲਬ ਬੱਚਿਆਂ ਦੇ ਤੁਸੀਂ ਪੇਰੈਂਟਸ ਨੂੰ ਇਨਵਾਈਟ ਕੀਤਾ, ਉਹਨਾਂ ਦੇ ਵਿੱਚੋਂ ਕਿੰਨਾ ਬੱਚਿਆਂ ਦੇ ਪੇਰੈਂਟਸ ਆਏ ਨੇ, ਮਤਲਬ ਪਿਤਾ ਆਏ ਨੇ, ਕਿੰਨੇ ਪਿਤਾ ਆਏ ਨੇ। ਮੰਨ ਲਓ ਮੇਰੇ ਕੋਲ ਚਾਰ ਪਿਤਾ ਆ ਗਏ, ਉਹਨਾਂ ਦੇ ਵਿੱਚੋਂ ਮਾਵਾਂ ਕਿੰਨੀਆਂ ਆਈਆਂ ਨੇ, ਕਿੰਨੇ ਬੱਚੇ ਸਨ ਜਿਨ੍ਹਾਂ ਦੀਆਂ ਮਾਵਾਂ ਆਈਆਂ ਨੇ, ਤਾਂ ਅੱਠ ਬੱਚੇ ਸੀ ਜਿਨ੍ਹਾਂ ਦੀਆਂ ਮਦਰਸ ਆਈਆਂ ਨੇ ਜਾਂ ਉਹਨਾਂ ਦੀਆਂ ਦਾਦੀਆਂ ਆਈਆਂ ਨੇ। ਜੋ ਵੀ ਮੇਲ ਅਤੇ ਫੀਮੇਲ ਆਪਣੇ ਕੋਲ ਆਈ ਹੈ, ਉਹ ਆਪਾਂ ਉਨੀ ਹੀ ਨੰਬਰਿੰਗ ਉਹਨਾਂ ਦੀ ਮੈਂਸ਼ਨ ਕਰ ਦਾਂਗੇ ਇੱਥੇ। ਹੁਣ ਇਸ ਤੋਂ ਬਾਅਦ ਜਿਹੜੀ ਆਪਾਂ ਐਕਟੀਵਿਟੀਜ਼ ਕੀਤੀਆਂ, ECE ਦਿਵਸ ਦੀ ਜਿਹੜੀ ਆਪਣੀ ਥੀਮ ਹੁੰਦੀ ਹੈ, ਥੀਮ ਦੇ ਰੈਲੀਵੈਂਟ ਆਪਾਂ ਕੋਈ ਵੀ ਐਕਟੀਵਿਟੀਜ਼ ਬੱਚਿਆਂ ਤੋਂ ਪਰਫੋਰਮ ਕਰਾਉਣੀਆਂ ਹੁੰਦੀਆਂ ਨੇ, ਕੁਛ ਵੀ ਜਿਹੜਾ ਆਉਂਦਾ, ਠੀਕ ਹੈ, ਉਹਦੇ ਰਿਲੇਟਿਡ ਆਪਾਂ ਐਕਟੀਵਿਟੀਜ਼ ਕਰਨ ਟਾਈਮ ਆਪਾਂ ਜਿਹੜੀਆਂ ਫੋਟੋਜ਼ ਕਲਿੱਕ ਕੀਤੀਆਂ, ਤੁਸੀਂ ECE ਦਿਵਸ ਦੀਆਂ ਜਿਹੜੀਆਂ ਵੀ ਫੋਟੋ ਕਲਿੱਕਸ ਕੀਤੀਆਂ, ਤਾਂ ਤੁਸੀਂ ਆਪਾਂ ਕੀ ਕਰਾਂਗੇ ਹੁਣ ਫੋਰਮ ਨੂੰ ਇੱਥੇ ਉਹਨਾਂ ਨੇ ਕਿਹਾ ਫੋਟੋ ਨੂੰ ਅਪਲੋਡ ਕਰਨਾ, ਤਾਂ ਫੋਟੋ ਅਪਲੋਡ ਕਰਨ ਲਈ ਤੁਸੀਂ ਆਪਾਂ ਨੂੰ ਸਾਈਜ਼ ਵੀ ਮੈਂਸ਼ਨ ਕੀਤਾ ਹੋਇਆ ਵੀ ਜਿਹੜਾ ਜਿਹੜਾ ਸਾਈਜ਼ ਹੈ ਫੋਟੋ ਦਾ ਉਹ ਦਸ ਐਮ ਬੀ ਤੋਂ ਘੱਟ ਹੋਣਾ ਚਾਹੀਦਾ। ਤਾਂ ਠੀਕ ਹੈ, ਇੱਥੇ ਆਪਾਂ ਕਲਿੱਕ ਕੀਤਾ, ਆਪਣੇ ਬਰਾਊਜ਼ਰ 'ਚ ਚਲ ਗਈ ਹਾਂ, ਤਾਂ ਇੱਥੇ ਆਪਾਂ ਕੋਈ ਵੀ ਆਪਣੇ ਕੋਲ ਜਿਹੜੀ ਫੋਟੋ ਪਈ ਹੈ ECE ਦੀ ਦਿਵਸ ਦੀ, ਤਾਂ ਆਪਾਂ ਕੋਈ ਵੀ ਫੋਟੋ ਅਪਲੋਡ ਕਰ ਦਾਂਗੇ। ਠੀਕ ਹੈ, ਮੈਂ ਮੰਨ ਲਓ ਕੋਈ ਵੀ ਫੋਟੋ, ਠੀਕ ਹੈ, ਇਹ ਮੈਂ ਫੋਟੋ ਆ ਨਾਲ ਦੀ ਨਾਲ ਆਪਾਂ ਨੂੰ ਫੋਟੋ ਸ਼ੋ ਵੀ ਹੋਏਗੀ ਜਿਹੜੀ ਵੀ ਫੋਟੋ ਆਪਾਂ ਅਪਲੋਡ ਕਰਾਂਗੇ। ਠੀਕ ਹੈ, ਇੱਥੇ ਨੀਚੇ ਤੁਹਾਨੂੰ ਸ਼ੋ ਹੋਈ ਹੈ ਮੈਂ ਜਿਹੜੀ ਵੀ ਫੋਟੋ ਚੱਕੀ ਹੈ। ਤਾਂ ਮੈਂ ਤਾਂ ਐਵੇਂ ਕੋਈ ਵੀ ਰੈਂਡਮਲੀ ਫੋਟੋ ਚੱਕ ਲਈ, ਤਾਂ ਤੁਹਾਡੀ ਐਕਟੀਵਿਟੀ ਦੀ ਜਿਹੜੀਆਂ ਵੀ ਫੋਟੋ ਤੁਹਾਡੇ ਕਲਿੱਕ ਹੋਣਗੀਆਂ ਗੈਲਰੀ ਦੇ ਵਿੱਚ ਤੁਹਾਨੂੰ ਸ਼ੋ ਹੋਣਗੀਆਂ, ਉਹ ਤੁਸੀਂ ਫੋਟੋ ਅਪਲੋਡ ਕਰਨੀ ਆ। ਫੋਟੋ ਅਪਲੋਡ ਕਰਨ ਤੋਂ ਬਾਅਦ ਸੇਵ ਡਰਾਫਟ ਦਾ ਮਤਲਬ ਹੈ ਕਿ ਤੁਸੀਂ ਕੁਝ ਚੇਂਜਸ ਕਰਨੀਆਂ ਨੇ, ਡਰਾਫਟ ਸੇਵ ਕਰ ਲਿਆ ਵੀ ਜਿੰਨਾ ਮੈਂ ਫਾਰਮ ਭਰਿਆ ਉਹਨੂੰ ਮੈਂ ਸੇਵ ਕਰਕੇ ਰੱਖ ਲਿਆ, ਇਹਦੀ ਲੋੜ ਨਹੀਂ। ਜਦੋਂ ਆਪਾਂ ਸਾਰਾ ਹੀ ਕੁਝ ਭਰ ਲਿਆ ਤਾਂ ਆਪਾਂ ਨਾਲ ਦੀ ਨਾਲ ਕੀ ਕਰਾਂਗੇ, ਫਾਰਮ ਨੂੰ ਆਪਾਂ ਸਬਮਿਟ ਕਰ ਦਾਂਗੇ। ਸਬਮਿਟ 'ਤੇ ਕਲਿੱਕ ਕੀਤਾ ਤਾਂ ਫਾਰਮ ਨੂੰ ਆਪਾਂ ਸਬਮਿਟ ਕਰਤਾ। ਠੀਕ ਹੈ ਜੀ, ਧੰਨਵਾਦ ਜੀ।